ਆਇਆ ਸੀ। ਕਹਿੰਦਾ ਘੋੜੀ ਤੇ ਖੜੇ ਖੜੇ ਨੂੰ ਇੱਕ ਮਤਲਬ ਕਹਿੰਦਾ ਵੀ ਉਦੋਂ ਹੀ ਚੰਦੜਾਂ ਦੀ ਜੰਗ ਜਾਣੀ ਤੇ ਉਧਰੋਂ ਉਹਦੇ ਸਿਹਰੇ ਸੁਹਰੇ ਬੰਨ੍ਹ ਲਏ ਪਿੰਡ ਨਿਕਲ ਕੇ ਬਾਹਰ ਉਹਨੇ। ਪਿੰਡ ਨਿਕਲ ਕੇ ਬਾਹਰ ਤੇ ਉਹਨੂੰ ਕਹਿੰਦਾ ਕਿ ਮਾਮਾ ਛੱਲਾ ਫੜਾਏਗਾ, ਮੇਰਾ ਡਿੱਗ ਪਿਆ ਸ਼ਾਮ ਕੱਢ ਕੇ। ਜਦੋਂ ਉਹ ਪੀਲੋ ਹੱਥ ਪਾਉਣ ਲੱਗਿਆ, ਛੱਡ ਕੇ ਲਗਾਮ ਨੂੰ, ਘੋੜੀ ਦੇ ਮਾਰੀ ਅੱਡੀ ਜੀ, ਘੋੜੀ ਚੜ੍ਹ ਗਈ ਗਾਹਾਂ, ਨਿਕਲ ਗਈ। ਅੱਛਾ, ਉਧਰੋਂ ਜਿਵੇਂ ਪਹੇ 'ਚ ਜੰਦ ਜਾਂਦੀ ਜੰਦ ਜਾਂਦੀ ਚੰਦੜਾਂ ਦੀ ਤੇ ਆਪ ਡੰਡੇ ਜਾਂਦਾ ਸੀ। ਉਹਨਾਂ ਨਾਲ ਇੱਕ ਬੋਗਾ ਬੋਗਾ ਮਰਾਸੀ ਸੀ, ਬਹੁਤ ਤਕੜਾ ਡਕੈਤ ਵੀ ਸੀ ਨਾਲ, ਨਾਲੇ ਮਰਾਸੀ ਵੀ ਜਾਤ ਦਾ। ਕਹਿੰਦਾ ਉਹ ਉਹ ਕੋਈ ਘੋੜੀ ਵਾਲਾ ਜਾਂਦਾ ਟੁੱਟੀ ਜੀ ਟਾਇਰ ਵਾਲਾ, ਮੇਰਾ ਸਾਲਾ ਮੈਂ ਚਾਰ ਰੁਪਈਏ ਨਾਲ ਲੁੱਟ ਲਿਆ ਮੈਂ ਉਹਨੂੰ। ਕਹਿੰਦਾ ਲੁੱਟ ਲਿਆ। ਜਦੋਂ ਭੱਜਿਆ ਆਉਂਦਾ ਬੋਗਾ ਮਰਾਸੀ, ਜਦੋਂ ਨੇੜੇ ਆਇਆ, ਸਿਹਰੇ ਬੰਨੇ ਹੋਏ, ਮੇਰਾ ਸਾਲਾ ਮੱਥਾ ਡੱਗ ਡੱਗ ਕਰੇ, ਮੂਤ ਨਿਕਲਣ ਲੱਗ ਪਿਆ। ਮਰਾਸੀ ਨੂੰ ਕਹਿੰਦਾ ਕੌਣ ਆ ਉਹ, ਖੜ ਇੱਥੇ। ਉਹਨੇ ਮਤਲਬ ਉਹਦੀ ਪੈਂਟ ਬਦਲਤਾ, ਹੱਥ ਬੰਨ੍ਹ ਕੇ ਕਹਿੰਦਾ ਜੀ ਐਂ ਕਰਕੇ ਮੈਂ ਤਾਂ ਜਾਤ ਦਾ ਮਰਾਸੀ ਆ, ਮੈਂ ਆਖਿਆ ਵੀ ਪਰਬ ਜਾਂਦਾ ਕੋਈ ਨਾ ਕੋਈ ਦਾਨ ਲੈ ਕੇ ਆਊਂ। ਭਾਈ ਉਹਨੇ ਜਾ ਕੇ ਇੱਕ ਰੁਪਈਆ ਦੇਤਾ, ਵਾਪਸ ਮੁੜ ਗਿਆ। ਚੰਦੜਾਂ ਨੂੰ ਜਾ ਕੇ ਕਹਿੰਦਾ ਉਹ ਮੇਰੇ ਸਾਲੇ ਮਰ ਗਏ ਤੇ ਜਮਾ, ਉਹ ਤਾਂ ਜਿਹਦੀ ਸ਼ੱਕ ਕਰਦੇ ਤੁਸੀਂ ਉਹੀ ਸਾਮਾ ਮਿਰਜੇ ਵਰਗਾ ਲੱਗਦਾ, ਨਾਲੇ ਸਿਹਰੇ ਬੰਨੇ ਨੇ ਆਦਾ। ਕਹਿੰਦਾ ਜੀ ਸ਼ਰਾਬ ਪੀਤੀ ਘੁੱਟ ਘੁੱਟ, ਘੋੜਿਆਂ ਨੂੰ ਛੋਲੇ ਛਾਲੇ ਚਾਰੇ ਚੰਦੜਾਂ ਨੂੰ। ਕਹਿੰਦਾ ਉਹਨੂੰ ਐ ਪੁੱਛ ਕੇ ਆ ਵੀ ਘੋੜਾ ਡੱਕਰ ਕੇ ਦੇਖਣੇ ਨਾਲ। ਕਹਿੰਦਾ ਜੀ ਪੁੱਛ ਆਉਣਾ ਬਈ। ਬੋਗਾ ਮਰਾਸੀ ਫੇਰ ਆਇਆ, ਕਹਿੰਦਾ ਵੀ ਐ ਕਰਕੇ ਪਰਬਾ, ਉਹ ਕਹਿੰਦਾ ਚੰਦੜ ਕਹਿੰਦੇ ਨੇ ਵੀ ਘੋੜੀਆਂ ਡੱਕਰਨੀਆਂ ਨੇ, ਜੇ ਸ਼ਰਤ ਲਾ ਕੇ ਡੱਕਰ ਲੈ ਸਾਡੇ ਨਾਲ। ਕਹਿੰਦਾ ਵੀ ਆ ਪਿੰਡ ਪੈਂਦਾ ਮੂਹਰਾ, ਆਪਾਂ ਇੱਥੇ ਵਗ ਚੱਲਦੇ ਆਂ, ਇੱਥੇ ਨੰਬਰਦਾਰ ਇਕੱਠੇ ਕਰ ਲਾਂਗੇ, ਘੋੜੀਆਂ ਡੱਕਰ ਲਾਂਗੇ, ਪਰ ਸ਼ਰਤ ਉਹਨਾਂ ਨੂੰ ਕਹਿ ਦੀ ਵੀ ਸਿਰ ਦੀ ਲਾਊਂ ਮੈਂ। ਚੱਲ ਕਹਿੰਦੇ ਠੀਕ ਹੈ ਜੀ, ਆਪਾਂ ਅੱਲਾ ਤੜਕੇ ਮਾਰ ਦਿਆਂਗੇ। ਘੋੜੇ ਹਿੜਕਦੇ ਤੇ ਮੇਰੇ ਹਾਂ ਵੀ ਉਹ ਟੁੱਟੀ ਜੀ ਟਾਇਰ ਲੱਗੇ ਗਧੀ ਵੀ ਇੱਕ। ਨੰਬਰਦਾਰ ਇਕੱਠੇ ਹੋਏ, ਨੰਬਰਦਾਰਾਂ ਨੇ ਫੈਸਲਾ ਕਰ ਲਿਆ। ਕਹਿੰਦਾ ਵੀ ਸਿਰ ਦੀ ਸ਼ਰਤ ਹੈ, ਘੋੜੀਆਂ ਡੱਕਰ ਲਓ ਭਾਈ। ਕਹਿੰਦਾ ਉਹਨੇ ਘੋੜੀਆਂ ਡੱਕਣ ਤੋਂ ਪਹਿਲਾਂ ਜਦੋਂ ਲਖੀਰ ਕੱਢਤੀ ਨਾ, ਖੜੀ ਘੋੜੀ ਦੇ ਇੱਕ ਕੋਰੜਾ ਮਾਰਿਆ। ਕਹਿੰਦਾ ਘੋੜੀ ਤਾਂ ਜੀ ਧਰਤੀ ਘੁਸਣ ਵਾਲੀ ਹੋ ਗਈ ਗੁੱਸੇ 'ਚ। ਕਹਿੰਦਾ ਦੁੰਨੇ ਪੱਟ ਲਏ ਬੱਕੀ ਨੇ, ਕਲਾਂਦਰੇ ਹੋ ਕੇ ਖੜ ਗਈ ਪੱਬਾਂ ਦੇ ਭਾਰ। ਕਹਿੰਦੀ ਵੀ ਮੈਂ ਪੁੱਤਰੀ ਜਲ ਹੋਲਿਆਂ ਦੀ, ਜਿਹਨੇ ਸਮਾਨੋਂ ਕਰਿਆ ਤਾਰ। ਸਮਾਨੋਂ ਉਤਰੇ ਰੋਲੀਆ ਛੇ ਜਾਣੇ, ਦੋ ਭੈਣਾਂ ਤੇ ਭਾਈ ਚਾਰ। ਪਹਿਲਾ ਘੋੜਾ ਦੁਲਦੁਲ ਬਣ ਗਿਆ, ਜਿਹਨੂੰ ਧਰਤੀ ਦੇ ਗਈ ਵਿਆੜ। ਦੂਜਾ ਘੋੜਾ ਮਿਲ ਗਿਆ ਗੁੱਗੇ ਚੌਹਾਨ ਨੂੰ, ਉੱਤੇ ਜਿਹਦੇ ਹਲ ਜਿੱਤਦੀ ਸਵਾਰ। ਤੀਜਾ ਘੋੜਾ ਰਾਜੇ ਰਸਾਲੇ ਨੂੰ ਮਿਲ ਪਿਆ, ਲੁੱਟ ਖਾਧੇ ਅਕਬਰ ਦੇ ਝਾੜ। ਪੰਜਵੀਂ ਬੱਕੀ ਮਿਲ ਗਈ ਸਰਬਰ ਪੀਰ ਨੂੰ, ਜਿਹੜੀ ਲੜੀ ਬਹੂਦਾਂ ਨਾਲ। ਛੇਵੀਂ ਰੋਲੀਆ ਬਸ ਤੇਰੇ ਮੈਂ ਕੱਚਾ ਮੇਰੇ ਤੇ ਸਵਾਰ। ਮਗਰੋਂ ਮਾਰਦਾ ਕੋਰੜੇ, ਮੂਹਰੋਂ ਦੰਨਾ ਵਾਂਗ ਸਹਾਰ। ਕਹਿੰਦੀ ਵੀ ਸ਼ਰਤਾਂ ਸਿਰਾਂ ਧੜਾਂ ਦੀਆਂ, ਤੇਰੇ ਕਰਮਾਂ ਨੇ ਦੇ ਲਈ ਹਾਰ।
ਕਹਿੰਦਾ ਮਿਰਜ਼ੇ ਨੇ ਆਖਿਆ ਵੀ ਘੋੜੇ ਨਿਕਲ ਗਏ ਜੀ ਮੇਲ। ਕਹਿੰਦਾ ਲਾਹ ਕੇ ਪੱਗ ਜੀ ਘੋੜੀ ਦੇ ਪੈਰਾਂ 'ਚ ਰੱਖਤੀ ਮਿਰਜ਼ੇ ਨੇ। ਕਹਿੰਦਾ ਹਾਰ ਗਈ ਨੀ ਬੱਕੀਏ, ਹਾਰ ਗਈ, ਹਾਰ ਗਈ ਰੜੇ ਮੈਦਾਨ। ਕਹਿੰਦਾ ਆਈ ਤੀ ਤਬੇਲਾ ਲੈਣ ਨੂੰ, ਤੈਨੂੰ ਗਾਲਾਂ ਦੇਊ ਜਹਾਨ, ਮੈਥੋਂ ਭੁੱਲ ਕੇ ਵੱਜ ਗਿਆ ਕੋਰੜਾ। ਕਹਿੰਦਾ ਮੂਰਖ ਮਰਤਣ ਜਾਣ, ਕਹਿੰਦਾ ਮੇਰੀ ਅੱਜ ਦੀ ਸ਼ਰਤ ਪੁਗਾ ਦੇ ਨੀ, ਮੇਰੀਆਂ ਕਰੀ ਪ੍ਰਵਾਨ। ਘੋੜੀ ਕਹਿੰਦੀ ਫਿਰ ਅਗਲੀਆਂ ਭਾਜਾਂ ਨਹੀਂ ਭੱਜਦੀ ਅੱਜ, ਆਪਦਾ ਆਪ ਸੰਭਾਲ ਕੇ ਬਹਿ ਜਾ। ਘੋੜੀ ਕਹਿੰਦਾ ਗਾਹ ਚੜ੍ਹ ਗਈ, ਗਾਹ ਚੜ੍ਹ ਗਈ ਜੀ, ਪਿੱਪਲ ਦੇ ਪੱਤ ਲਿਆਉਣੇ ਤੇ ਤੋੜ ਕੇ ਪਹਿਲਾਂ ਆ ਗਈ ਘੋੜੀ। ਜਿਹੜੇ ਤਾਂ ਮੁੱਛ ਵਾਲੇ ਤੇ ਤਾਂ ਭਾਈ ਸਿਰ ਨੀਵਾਂ ਕਰੀ ਗਏ, ਪੱਗ ਲਾਹ ਲਿਆ ਕਰੇ ਉਹਨਾਂ ਦੀ। ਜਿਹੜੇ ਉਹ ਕਹਿੰਦੇ ਵੀ ਮੈਂ ਤਾਂ ਮੇਰੇ ਤਾਏ ਦੇ ਮੁੰਡੇ ਨਾਲ ਚੜ੍ਹ ਕੇ ਆਇਆ, ਮੈਂ ਤਾਂ ਮੇਰੇ ਮਾਮੇ ਦੇ ਨਾਲ ਆਇਆ, ਸਾਲਾ ਸਾਡੇ ਦੋ ਗਏ ਤੇ ਅਸੀਂ ਕਿੰਨੇ ਅਗਲੀ ਸਿਰ ਦਿੱਤੇ ਨੇ, ਐ ਕਰਿਆ ਵਾਹ ਕਰਿਆ ਜੀ। ਉਹਨੇ ਜੀ ਇੱਕ ਪੰਡ ਬੰਨ੍ਹ ਲਈ ਸਾਫਿਆਂ ਦੀ, ਜਾ ਕੇ ਪਿੰਡ ਬਗਲ ਦੇ ਹੁੰਦੇ ਘੋੜੀਆਂ ਗਦੀਹੜ ਮੇਰੇ ਸਾਲੇ ਦੀ ਚਾਰ ਚੁਫੇਰੇ ਫਿਰੇ ਪਿੰਡ ਦੇ ਆਲੇ ਦੁਆਲੇ। ਉਹਨੇ ਹਨੇਰੇ ਹੋਏ ਜਾ ਕੇ ਇੱਕ ਬੀਬੋ ਮਾਸੀ ਮਾਸੀ ਤੀ, ਉਹਨੂੰ ਬੋਲ ਮਾਰਿਆ। ਕਹਿੰਦਾ ਨੀ ਮਾਸੀ ਬਾਹਰ ਖੋਲ। ਕਹਿੰਦੀ ਵੀ ਕੌਣ ਆ ਤੂੰ ਮਾਸੀ ਦਾ ਭਾਣਜਾ, ਇੱਥੇ ਬੱਤੀ ਸੌ ਗਦੀੜ ਫਿਰਦੀ ਹੈ। ਕਹਿੰਦਾ ਜੀ ਇੱਕ ਉਹਨੇ ਕੀ ਕਰਿਆ, ਮੋਹਰਾਂ ਦੀ ਮੁੱਠੀ ਮਾਰੀ ਕੰਧ ਉੱਤੋਂ ਦੀ ਮੇਰੇ ਸਾਲੇ ਨੇ, ਜਦੋਂ ਖੜ ਖੜ ਕਰਕੇ ਚੁਗਣ ਲੱਗੀ, ਹਾਰ ਖੋਲਤਾ। ਕਹਿੰਦੀ ਪੁੱਤ ਕਾਇ ਕੋ? ਕਹਿੰਦਾ ਇਕੱਲਾ ਹੀ ਆ ਮੈਂ, ਕਾਇਕ ਨੂੰ ਕੀ ਹੈ, ਸਿਰ ਪਰੋਸਿਆ ਜੀ। ਵੀ ਉਹ ਕਹਿੰਦਾ ਦੱਸਣ ਵਾਲਾ ਦੱਸਦਾ ਵੀ, ਕਹਿੰਦਾ ਤੀਜੀ ਛੱਤ 'ਚ ਟੰਗ ਤੀ ਸਾਹਿਬਾਂ ਵੀ ਇੱਥੇ ਮਿਰਜ਼ਾ ਕਹਿੰਦੇ ਨੇ ਐ ਆ ਗਿਆ, ਬਾਹ ਹੋ ਗਿਆ, ਗੱਲ ਖਤਮ ਹੋ ਗਈ। ਕਹਿੰਦਾ ਬੇਬੇ ਸਾਹਿਬਾਂ ਨੂੰ ਮਿਲਾ ਹੁਣ ਮਾਸੀ ਕਿੰਨੇ ਬੁਲਾਏਂਗੀ? ਉਹ ਕਹਿੰਦੀ ਭਾਈ ਲਾਲਚ ਇਹੋ ਜਿਹੀ ਚੀਜ਼ ਹੁੰਦਾ, ਕਹਿੰਦੀ ਇਹ ਤਾਂ ਮੇਰਾ ਪੁੱਠੇ ਹੱਥ ਦਾ ਕੰਮ ਹੈ। ਕਹਿੰਦੀ ਕੜਾਹੀ ਚੜ੍ਹੀ ਹੋਈ ਤੇ ਬੀਬੋ ਮਾਸੀ ਗਈ, ਬੀਬੋ ਮਾਸੀ ਰੋਣ ਲੱਗ ਗਈ ਜਾ ਕੇ। ਕਹਿੰਦੀ ਵੀ ਉਹ ਕਹਿਣ ਲੱਗਿਆ ਉਹਦਾ ਬਾਪ ਸਾਹਿਬਾਂ ਦਾ ਵੀ ਕੀ ਹੋ ਗਿਆ ਭੈਣੇ ਤੂੰ ਰੋਨੀ ਐ? ਕਹਿੰਦੀ ਰੋਨੀ ਕੀ ਆ ਬਾਈ, ਮੈਂ ਇੱਕ ਝੋਟੀ ਲਿਆਂਦੀ ਤੀ, ਮੇਰੇ ਨੇ ਧਾਰ ਨਹੀਂ ਦਿੱਤੀ, ਮੈਂ ਹੁਣ ਪੁੱਛਿਆ ਕਢਾ ਕੇ ਲਿਆਂਦੀ ਆ ਵੀ ਗਾਨੇ ਬੰਨੀ ਛੋਕਰੀ ਹੋਵੇ ਕੋਈ, ਆਪਦੇ ਹੱਥਾਂ ਨਾਲ ਬੱਕਰੀਆਂ ਵੰਡੇ ਰਿੰਨ ਕੇ ਤੇ ਤੇਰੀ ਝੋਟੀ ਫੇਰ ਧਾਰੀ ਪਊ। ਕਹਿੰਦਾ ਕਮਲੀ ਕਿਉਂ ਰੋਨੀ ਆ ਫਿਰ, ਤੂੰ ਆਪਣੀ ਸਾਹਿਬਾਂ ਨੂੰ ਲੈ ਜਾ। ਉਹ ਕਹਿੰਦਾ ਜੀ ਸਾਹਿਬਾਂ ਨੂੰ ਲੈ ਕੇ ਆ ਗਿਆ, ਆ ਗਈ ਆ ਗਈ ਤੇ ਬੱਕਰੀਆਂ ਰਿੰਨੀਆਂ ਵੰਡੀਆਂ। ਉਹ ਕਹਿੰਦੀ ਐ ਕਰਕੇ ਕੁੜੇ ਘਰ ਦੇ ਪ੍ਰਾਹੁਣੇ ਛੱਡੀ ਜਾਂਦੇ ਆ, ਚਾਦਰਾ ਤਾਣੀ ਪਿਆ। ਉਹਨੂੰ ਕਹਿੰਦੀ ਇਹਨੂੰ ਦੇ ਦੇ। ਜਦੋਂ ਉਹ ਬੱਕਰੀਆਂ ਮੂੰਹ ਦੇਖਿਆ ਜੀ, ਕਹਿੰਦੀ ਮਿਰਜ਼ਾ ਹੈ। ਕਹਿੰਦਾ ਆਸ਼ਕ ਨਹੀਂ ਚੱਬਦੇ ਬੱਕਰੀਆਂ ਨਹੀਂ, ਸ਼ੇਰ ਨਾ ਖਾਂਦੇ ਘਾਹ, ਗਿੱਦੜ ਚੂੰਡਦੇ ਕਣ ਕਰੰਗ ਨੂੰ, ਕੁੱਤੇ ਆ ਕੇ ਖਾਣ ਮਰਦਾਰ। ਉਹਨੇ ਮਤਲਬ ਬਹੁਤ ਕਰਿਆ ਜੀ। ਉਹ ਕਹਿੰਦਾ ਵੀ ਜੇ ਮੇਰੇ ਆਖੇ ਲੱਗਦੀਆਂ ਬੋਚ ਕੇ ਇੱਕ ਪੈਗ ਲਗਾ।
ਉਹ ਦਾਰੂ ਪੀ ਜਾਂਦਾ ਸੀ, ਉਹਨੂੰ ਪੈਗ ਦਿੱਤਾ। ਬੀਬੋ ਨੇ ਵੀ ਆਖਿਆ ਵੀ ਗੱਲ ਉਲਝ ਦੀ ਜਾਂਦੀ ਹੈ, ਵੀ ਬੋਚ ਕੇ ਮੈਂ ਕਿਵੇਂ ਨਾ ਕਿਵੇਂ ਛੱਡ ਕੇ ਆਵਾਂ। ਬੀਬੋ ਕਹਿੰਦੀ ਚੱਲ ਭਾਈ ਮੈਂ ਤੈਨੂੰ ਛੱਡ ਕੇ ਆਵਾਂ। ਬੀਬੋ ਲੈ ਕੇ ਵਾਗੀ, ਜਾ ਕੇ ਜਿੱਥੇ ਤਵੀ ਚੜੀ ਹੋਈ ਸੀ ਬੋਚ ਕੇ ਜੋ ਉੱਥੇ ਬਹਾ ਕੇ ਮੁੜੇ ਹੀ। ਉਹ ਨਸ਼ੇ 'ਚ ਜਾ ਕੇ ਰੋਣ ਲੱਗ ਗਈ। ਕਹਿੰਦਾ ਚੰਗੀ ਭਲੀ ਸਹੁਰੀਏ ਗਈ ਸੀ, ਆਈਆਂ ਮੂੰਢੇ ਲੱਗ, ਕੀ ਬਾਜੀ ਨੇ ਗੱਜ ਮਾਰਿਆ ਨਹੀਂ ਪੀਤਾ ਮੈਲਾ ਰੱਜ। ਕਹਿੰਦਾ ਰੋਟੀ ਪੱਕਣੋਂ ਰਹਿ ਗਈ, ਮੱਚਣੋਂ ਰਹਿ ਗਈ ਅੱਗ। ਕਹਿੰਦਾ ਰੋਵੇਂ ਮਿਰਜ਼ੇ ਯਾਰ ਨੂੰ ਧੂਏ ਦੇ ਲਾਵੇਂ ਭੱਜ। ਵੀ ਧੂੰਆਂ ਪੈ ਗਿਆ ਅੱਖਾਂ 'ਚ ਤਾਂ ਰੋਂਦੀ ਹੈ, ਬੰਦ ਕਰ ਲੈ ਹੁਣ ਇਹਨੂੰ।